ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। 2 ਦਿਨ ਹੋ ਗਏ ਬਲੌਗ ਨਹੀਂ ਬਣਾਇਆ, ਬਿਮਾਰ ਹੋ ਗਏ ਸੀਗੇ, ਬੁਖਾਰ ਹੋ ਗਿਆ ਸੀ ਇਹਨਾਂ ਨੂੰ। ਤੇ ਹੁਣ ਆਪਾਂ ਵਲੌਗ
ਮੈਨੂੰ ਬੁਖਾਰ ਹੋ ਗਿਆ ਸੀ, ਫਿਰ ਮੈਨੂੰ ਇਹ ਦਵਾਈ ਦਵਾ ਕੇ ਲਿਆਏ ਤੇ ਫਿਰ ਇਹਨਾਂ ਨੇ ਮੈਨੂੰ ਸਿਰ ਦੱਬਿਆ ਤੇ ਮੇਰੀ ਇੰਨੀ ਕੇਅਰ ਕਰੀ, ਬਸ ਮੈਂ ਰਹੇ ਰੱਬ ਦਾ ਨਾਮ।
ਫਿਰ ਪਤੀ ਪਰਮੇਸ਼ਰਾਂ ਤੇਰਾ ਮੈਂ।
ਹੋਰ।
ਤੇ ਮਿੱਤਰੋ, ਹੁਣ ਆਪਾਂ ਨਾ ਸ਼ਾਮ ਤੋਂ ਹਨੇਰਾ ਹੋ ਗਿਆ, ਆਪਾਂ ਬਲੌਗ ਸ਼ੁਰੂ ਕਰ ਦਿੰਦੇ ਨੇ, ਟਾਈਮ ਨਹੀਂ ਲੱਗਿਆ। ਅੱਜ ਮੈਂ ਸਕੂਲ ਦਾ ਗੇੜਾ ਪਾ ਗਿਆ ਸੀ ਲਾਉਣਾ ਸਵੇਰੇ, ਕਹਿੰਦੇ ਯਾਰ ਕੀ ਕਰਾਂ ਗੇੜੇ ਨੂੰ ਰੁੱਬਲ
ਮੈਂ ਬਈ ਸਰਦਾ ਨਹੀਂ ਸਾਡਾ ਆਪ।
ਉੱਠੇ ਨਹੀਂ ਆਉਂਦਾ ਮੈਥੋਂ। ਅਸੀਂ ਨਾ ਸੈਂਡਵਿਚ ਵਾਲਾ ਸਮਾਨ ਜਿਹਾ ਲੈ ਕੇ ਆਏ ਸੀ, ਇਹ ਦੇਖਿਓ।
ਤੇ ਹਾਂਜੀ, ਰਵਨੀਤ ਨੇ ਜਾਣਾ ਹੁੰਦਾ ਸਕੂਲ ਸਵੇਰੇ, ਤੇ ਸਵੇਰੇ ਨਾ ਤਾਂ ਇਹਨੇ ਪਰੌਂਠਾ ਖਾਣਾ, ਨਾ ਇਹਨੇ ਚਾਹ ਪੀਣੀ ਆ।
ਤੇ
ਹੁਣ ਇਹਨੂੰ ਕਹਿ ਕੇ ਲਿਆਂਦਾ ਵੀ ਅਸੀਂ ਤੇਰੇ ਵਾਸਤੇ ਸਮਾਨ ਲੈ ਕੇ ਆਉਂਦੇ, ਸੈਂਡਵਿਚ ਵਾਲਾ ਘਰੇ ਬਣਾ ਕੇ ਦਿਆ ਕਰਾਂਗੇ ਤੇ ਵੀ ਤੂੰ ਖਾ ਕੇ ਜਾਣੀ ਆ, ਜਾਂ ਵੀ ਤੈਨੂੰ ਸਕੂਲ 'ਚ ਦੇ ਦਿਆ ਕਰਾਂਗੇ ਨਾ ਪੈਕ ਕਰਕੇ, ਉੱਥੇ ਖਾ ਲਿਆ ਕਰੀ ਵੀ ਚੀਜ਼ ਦੀ ਥਾਂ ਤੇ ਹਨਾ। ਜਦੋਂ ਕੋਈ ਫਰੂਟ, ਇਹ ਐਪਲ ਵੀ ਨਹੀਂ ਲੈ ਕੇ ਜਾਂਦੀ ਵੀ ਮੈਂ ਸਕੂਲ 'ਚ ਕਹਿੰਦੇ ਆ ਬੱਚਿਆਂ ਨੂੰ ਫਰੂਟ ਦਿਓ, ਨਾ ਇਹ ਐਪਲ ਖਾਵੇ ਨਾ ਕੋਈ ਹੋਰ ਚੀਜ਼ ਖਾਵੇ। ਇਸ ਲਈ ਹੁਣ ਆਪਾਂ ਇੱਕ ਤਾਂ ਆਹ ਚੀਜ਼ ਲੈ ਕੇ ਆਏ ਕੱਲਾ ਸੈਂਡਵਿਚ ਦਾ 2500 ਦਾ।
2500 ਦਾ ਸਮਾਨ ਆਇਆ ਮਿੱਤਰੋ ਕੱਲਾ ਸੈਂਡਵਿਚ ਦਾ।
ਦੇਖੋ,
ਇਹ ਆਇਆਗਾ 850-900 ਦਾ।
ਇੱਕ ਤਾਂ ਆਹ ਲਿਆਂਦਾ ਮੇਕਰ ਆਪਾਂ ਨੇ।
ਬਾਕੀ ਸਮਾਨ ਜਿਹੜਾ ਹੁੰਦਾ ਸਾਰਾ ਹਨਾ, ਆਪਾਂ ਤਾਂ ਖਾ ਕੇ ਰਾਜੀ ਨਹੀਂ ਹੈਗੇ। ਚੱਲ ਇਹ ਰੋਟੀ ਘੱਟ ਖਾਂਦੀ ਹੈ, ਇਹਦੇ ਕਰਕੇ ਲਿਆਂਦਾ।
ਇੱਕ ਹੋਰ ਗੱਲ ਆ, ਤੇ ਮੈਨੇ ਇਹ ਕਦੇ ਚੀਜ਼ ਯੂਜ਼ ਨਹੀਂ ਕਰੀ, ਫਸਟ ਟਾਈਮ ਯੂਜ਼ ਕਰ ਰਹੀ ਹਾਂ। ਜਿਹੜੇ ਵੀ ਕੋਈ ਬਲੌਗ ਦੇਖਣਗੇ ਹਨਾ ਆਪਣਾ, ਤੇ ਜਿਹੜੇ ਜਿਹੜੇ ਇਹਨੂੰ ਯੂਜ਼ ਕਰਦੇ ਨੇ, ਪਲੀਜ਼ ਕਮੈਂਟ ਰਾਹੀਂ ਐਂ ਦੱਸਿਓ ਇਹਨੂੰ ਕਿਵੇਂ ਯੂਜ਼ ਕਰਨਾ ਤੇ ਕੀ ਕੁਛ ਚੀਜ਼ ਪਾਉਂਦੇ ਹੁੰਦੇ ਇਹਦੇ ਵਿੱਚ, ਕਿਵੇਂ ਇਹਦੇ ਵਿੱਚ ਧਰਦੇ ਹੁੰਦੇ ਆ ਸੈਂਡਵਿਚ, ਕੀ ਕੁਛ ਪਾ ਕੇ ਹਨਾ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਪਲੀਜ਼।
ਹਾਂਜੀ, ਤੇ ਬਾਕੀ ਆ ਪੀਤੂ ਸਾਡੀ ਆ ਦੇਖੋ, ਆ ਲਿਆਈ ਆ 60 ਰੁਪਈਆਂ ਦਾ।
ਦੇਖੋ ਕੀ ਚੀਜ਼ ਹੈ, ਕੁਛ ਵੀ ਨਹੀਂ ਹੈਗਾ, ਖਾਲੀ ਹੈ।
ਕੀ ਆ ਇਹਦੇ ਵਿੱਚ 60 ਰੁਪਈਆਂ ਨੂੰ? ਦੋ ਲੇਜ ਨੇ, ਚਾਰ ਕੁ
ਆਹ ਦੇਖੋ ਸਾਰਾ ਖਾਲੀ, ਸਿਰਫ ਇਹਦੇ ਵਿੱਚ ਇਹਨੇ ਆਈ ਦੋ ਹੀ ਖਾਦੇ ਆ ਹਜੇ। 60 ਰੁਪਏ ਦਾ।
ਦੋ ਕਲੇਜ ਨੇ ਸਾਰੇ 60 ਰੁਪਈਆਂ ਦਾ।
ਇਹਨੂੰ ਆਖਿਆ ਵੀ ਨਾਲ ਹੈ, ਨਾਲ ਹੈ ਇਹ ਬਸ ਜਿਹੜਾ ਕੁਛ
ਇੱਕ ਇਹ ਖਹਿੜੇ ਪਾਈ ਜਾਂਦੀ ਆ, ਮੰਨਦੀ ਨਹੀਂ ਫਿਰ ਗੱਲ।
ਬਾਕੀ ਤੇ ਹੈ ਵੀ ਜਮਾ ਉਹੀ ਆ, ਉਹੀ ਆ ਕਾਗਜ਼ ਆ।
ਤਿੰਨ ਪੈਕਟ ਆ ਜਾਂਦੇ ਉਹਦੇ, ਤਿੰਨ ਪੈਕਟ।
ਇਹ ਆ ਦੇਖੋ, ਆ ਜਿਹੜਾ ਚੱਲ ਰਿਹਾ ਇਹ ਚ ਦੇਖਦੀ ਐ।
ਆਹ ਦੇ ਆ, ਇਹ ਮਰਵਾਉਂਦੀਆਂ ਨੇ ਬੱਚਿਆਂ ਨੂੰ ਇਹੋ ਜਿਹਾ ਕੁਛ। ਇਹ ਸਾਰਾ ਦਿਨ ਇਹ ਦੇਖੀ ਜਾਂਦੀ ਹੈ ਜਿਹੜਾ ਕੁਛ ਉਹ ਖਾਂਦੀਆਂ ਨੇ। ਹੁਣ ਉਹ ਤਾਂ ਲੱਖਾਂ ਕਰੋੜਾਂ ਰੁਪਈਆ ਕਮਾਉਂਦੀਆਂ ਨੇ,
ਫਿਰ ਮੈਂ ਵੀ ਤਾਂ ਖਵਾਉਣਾ, ਤੁਸੀਂ ਵਲੌਗ ਬਣਾਉਣਾ ਮੇਰਾ।
ਆਪਾਂ ਨੂੰ ਕਿੱਥੇ ਆਉਣ ਲੱਗੇ ਠੋਲੂ ਹਜੇ।
ਆਂਦੇ ਨੇ।
ਕੱਲ ਪੈਸੇ ਦੀ ਵੀ ਨਹੀਂ ਪੁੱਤ, ਤੈਨੂੰ ਜਾਨ ਵੀ ਹਾਜ਼ਰ ਆ, ਪਰ ਇਹਦੇ ਵਿੱਚ ਹੋਵੇ ਤਾਂ ਸਹੀ ਕੁਛ। ਲੈ, ਕੁਛ ਵੀ ਨਹੀਂ ਹੈਗਾ।
ਕੁਛ ਹੈ ਕਿ ਨਹੀਂ? ਚੂਸੋ ਦੇਣੇ ਨਹੀਂ।
ਲੈ, ਉਹਦਾ ਤਿੰਨ ਪੈਕਟ ਆ ਜਾਂਦੇ ਦੇਸਾਂ ਦੇ।
ਇਹ 60 ਰੁਪਏ ਦੇ ਕਿਤੇ ਇੰਨੇ ਪੈਕਟ ਆਉਂਦੇ ਇੰਨੇ ਆ।
ਇਹਨੂੰ ਕੀ ਪਤਾ ਬੱਚੀ ਆ ਜਾਣ।
ਇਹਦੇ ਨਾਲੋਂ ਦੇਖ ਲੈ ਘੱਟ ਦੀ ਆਈ ਹੈ, 40 ਰੁਪਏ ਦੀ ਆਈ ਹੈ, ਕਿੰਨੀ ਹੈ ਆ, ਇੰਨੀ ਮਹਿੰਗੀ ਹੈ।
ਆ ਦੇ ਆ ਖਾਂਦੇ ਨੇ ਅੱਗ ਸਵਾਹ, ਦੇਖੀ ਲੈ ਆਹ ਖੜੀਆਂ ਨੇ। ਇਹ ਇਹਨੂੰ ਦੇਖ ਦੇਖ ਇਹ ਖਾਂਦੀ ਆ ਇਹ ਜਿਹਾ ਕੁਛ।
ਆ ਦੇਖੋ, ਇੱਕ ਤਾਂ ਆਪਾਂ ਨੇ ਟੋਸਟਰ ਲਿਆਂਦਾ, ਪਹਿਲਾਂ ਤਾਂ ਦਿਖਾਓ ਦੋਸਤੋ ਸਮਾਨ ਆਪਣਾ। ਟੋਸਟਰ ਲਿਆਂਦਾ ਦੋ, ਆਪਾਂ ਨੇ ਆ ਬ੍ਰੈਡ ਲਿਆਂਦੇ। ਆਪਾਂ ਨੂੰ ਬ੍ਰੈਡ ਛੋਟੇ ਪੀਸ ਮਿਲੇ ਆ, ਵੱਡੇ ਮਿਲੇ ਨਹੀਂ ਹੈਗੇ। ਸੈਂਡਵਿਚ ਵਾਲੇ ਛੋਟੇ ਮਿਲ ਗਏ, ਚਲੋ ਇਹ ਵੀ ਚੱਲ ਜਾਣਗੇ, ਇਹ ਵੀ ਵਧੀਆ ਹੁੰਦੇ ਆ। ਇੱਕ ਆਪਾਂ ਨੇ ਲਿਆਂਦੀਆਂ ਨੇ ਸੌਸਾਂ ਤੇ ਅਲੱਗ-ਅਲੱਗ, ਅੱਜ ਤੁਹਾਨੂੰ ਉਹ ਵੀ ਦਿਖਾਈ ਆ।
ਜੀ ਜਿਹੜੇ ਸਮਾਨ ਪਹਿਲ ਖਾਣ ਵਾਲਾ ਇਹਦੇ ਨਾਲ ਮਿਲਦਾ ਅੱਗ ਸਵਾਹ, ਉਹ ਵੀ ਲਿਆਂਦਾ ਸੀ।
ਇੱਕ ਤਾਂ ਉਹ ਲੈਂਦਾ ਆਪਣੇ ਖੀਰਾ ਤੇ ਟਮਾਟਰ ਤੇ ਗੰਡਾ, ਆਪਣੇ ਘਰੇ ਹੁਣ ਆਲਰੇਡੀ ਹੈਗਾ ਹੀ ਸੀਗਾ ਤੇ ਖੀਰਾ ਟਮਾਟਰ ਹੈ ਨਹੀਂ ਸੀ। ਇੱਕ ਆਪਾਂ ਕਿਸਾਨ ਸੌਸ ਲਿਆਂਦੀ ਹੈ, ਕਿਸਾਨ ਦੀ ਖਾਂਦੇ ਆਪਾਂ, ਹੋਰ ਕੋਈ ਖਾਂਦੇ ਨਹੀਂ। ਇੱਕ ਆਪਾਂ ਨੇ ਸਲਾਈਸ ਲਿਆਂਦੇ, ਚੀਜ਼ ਸਲਾਈਸ। ਇੱਕ ਆਪਾਂ ਨੇ ਬਟਰ ਲਿਆਂਦਾ, ਮੱਖਣ ਅਮੂਲ ਦਾ, ਤੇ ਇੱਕ ਆਪਾਂ ਤੰਦੂਰੀ ਸੌਸ ਲਿਆਂਦੀ ਆ, ਤੇ ਇੱਕ ਆਹ ਸੀ ਤੰਦੂਰੀ, ਸੌਰੀ ਤੰਦੂਰੀ ਸੌਸ ਆ, ਆਹ ਵਾਲੀ ਸੈਂਡਵਿਚ ਵਾਲੀ ਸੌਸ ਆ ਦੂਸਰੀ, ਤੇ ਆਹ ਵਾਲੀ ਹੈਗੀ ਆ ਮੈਯੋਨੀਜ਼ ਦੂਸਰੀ, ਤੇ ਆਹ ਹੈਗੀ ਜੈਮ,
ਮੈਂ ਤਾਂ ਕਿਹਾ ਸੀ ਮੈਂ ਰੋਟੀ ਨਾ ਬਣਾਓ ਅੱਜ, 2500 ਲੱਗ ਗਿਆ, ਇਹੀ ਖਾ ਲਓ ਦੋ ਦੋ।
ਜੈਮ।
ਹੈਂ ਲੈ, ਆਹ ਸਾਰਾ 1000 ਰੁਪਏ ਦਾ ਸਮਾਨ ਆ।
ਆ ਸੈਂਡਵਿਚ ਵਾਲਾ ਸਾਰਾ ਸਮਾਨ ਲਿਆਂਦਾ।
ਇਹ ਕੀ ਹੈ ਇਹਦੇ ਵਿੱਚ ਦੱਸੋ? ਬ੍ਰੈਡ ਇਹਨਾਂ ਤੋਂ ਅਲੱਗ ਸੀਗੇ।
ਤੇ ਬ੍ਰੈਡ, ਹਾਂ ਬ੍ਰੈਡ ਅਲੱਗ ਸੀ। ਆਹੀ ਚੀਜ਼ਾਂ 1000 ਦੀਆਂ ਸੀਗੀਆਂ।
ਇਹਦੇ ਵਿੱਚ ਹੋਰ ਕੀ ਸੀ?
ਕੁਛ ਵੀ ਨਹੀਂ ਸੀ, ਉਹ ਚਿਪਸ ਸੀ,
ਬਸ ਇੱਕ ਉਹ ਸੀਗਾ ਦੁੱਧ ਜਿਹੇ ਵਾਲਾ, ਇੱਕ ਦੁੱਧ ਵਾਲਾ ਸੀ ਬ੍ਰਹਮੀ ਜੀ।
ਚਿਪਸ ਬ੍ਰਹਮੀ। ਇੱਕ ਆ ਲਿਆਂਦੀ ਹੈ, ਇਹ ਦੁੱਧ ਚ ਪੀ ਕੇ, ਦੁੱਧ ਚ ਪਾ ਕੇ ਪੀਂਦੇ ਆ ਇਹ, ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦਾ।
ਇਹ 1000 ਰੁਪਏ ਦਾ ਆਇਆ ਇਹਦੇ। ਇਹ ਮੈਂ ਪੀਣਾ ਹੁੰਦਾ।
ਜਿਹੜਾ ਆਪਾਂ ਰੈੱਡ ਰੂਹ ਅਫਜ਼ਾ ਲੈ ਕੇ ਆਉਂਦੇ ਆ ਨਾ, ਉਹਦੇ ਨਾਲੋਂ ਵੱਧ ਟੇਸਟੀ ਬਣਦਾ, ਇਹਦੇ ਨਾਲ ਜਮਾਂ ਹੀ ਆਈਸਕ੍ਰੀਮ ਵਾਲਾ ਟੇਸਟ ਆਉਂਦਾ ਬਿਲਕੁਲ ਹੀ।
ਮੈਂ ਗਰਮ ਦੁੱਧ ਨਹੀਂ ਪੀਂਦਾ, ਮੈਂ ਗਰਮ ਦੁੱਧ ਨਹੀਂ ਪੀਂਦਾ ਹੁੰਦਾ, ਮੈਂ ਕੱਚਾ ਦੁੱਧ ਠੰਡਾ ਪੀਂਦਾ ਹੁੰਦਾ।
ਸਾਡੀ ਭੂਆ ਜੀ ਆਏ ਹੋਏ ਸੀ, ਭੂਆ ਜੀ ਨੂੰ ਅਸੀਂ ਆਹ ਪਾ ਕੇ ਦੇਤਾ ਤੇ ਉਹ ਸਕੈਸ਼ ਵੱਧ ਪੀਂਦੇ ਨੇ, ਉਹ ਪਿੰਕ ਵਾਲਾ, ਉਹਨਾਂ ਨੂੰ ਅਸੀਂ ਇੱਕ ਵਾਰੀ ਆਹ ਪਿਆਤਾ, ਹੁਣ ਉਹ ਪੀਣੋਂ ਹਟ ਗਏ, ਹੁਣ ਆਹੀ ਪੀਣ ਲੱਗ ਗਏ, ਉਹ ਹੋਰ ਕੋਈ ਪੀਂਦੇ ਹੀ ਨਹੀਂ ਹੈਗੇ।
ਔਰ ਘੈਂਟ ਆਈਟਮ ਇਹ।
ਬਹੁਤ ਵਧੀਆ।
ਚਲੋ ਮਿੱਤਰੋ, ਹੁਣ ਆਪਾਂ ਦੁਕਾਨ ਵਧਾ ਕੇ ਆਉਣੇ, ਦੁਕਾਨ ਤੇ ਚੱਲਦੇ, ਦੁਕਾਨ ਤੇ ਦਿਖਾਉਣਾ ਤੁਹਾਨੂੰ ਸਮਾਨ ਵੀ ਆਇਆ ਸੀ ਆਪਣੇ ਕੋਲੇ, ਫੇਰ ਮਿਲਦੇ ਹਾਂ।
ਵੈਸੇ ਇਹਦੇ ਵਿੱਚ ਹੋਰ ਵੀ ਬਹੁਤ ਕੁਝ ਪੈ ਜਾਂਦਾ, ਗਾਜਰਾਂ ਗੁਜਰਾਂ, ਸ਼ਿਮਲਾ ਮਿਰਚ, ਪੱਤ ਗੋਭੀ, ਪਰ ਇੰਨਾ ਕੁਝ ਆਪਾਂ ਖਾਂਦੇ ਨਹੀਂ ਹੈਗੇ, ਸਿੰਪਲ ਜਿਹਾ ਬਣਾਉਣੇ ਆ।
ਹਾਂ, ਆ ਜਾਓ ਦੁਕਾਨ ਤੇ ਆ ਜਾਓ। ਲਓ ਇੱਧਰ ਆਪਾਂ ਦੁਕਾਨ ਤੇ ਆ ਗਏ ਹਾਂ ਤੇ ਸਮਾਨ ਆਇਆ ਸੀ ਆਪਣੇ ਕੋਲੇ, ਤੁਹਾਨੂੰ ਉਹ ਵੀ ਦਿਖਾਉਣੇ ਆ। ਸਮਾਨ ਤਾਂ ਕਈ ਦਿਨ ਹੋ ਗਏ ਆਉਂਦੇ ਨੂੰ, ਵਲੌਗ ਨਹੀਂ ਬਣਿਆ ਆਪਾਂ ਤੋਂ। ਆਹ ਆਈ ਆ ਸੈਲਫੀ ਸਟਿੱਕ ਜੀ ਇੱਕ ਨਵੀਂ, ਇੱਕ ਆਹ ਲਾਈਟਾਂ ਆਈਆਂ ਨੇ, ਕਿਤੇ ਵੀ ਲਾਉਣੀਆਂ ਬੈੱਡਰੂਮ 'ਚ, ਇਹ ਵੀ ਮੰਗਵਾਉਣੀਆਂ ਨੇ, ਕਮੈਂਟ ਕਰ ਲਿਆ ਕਰੋ ਆਪਾਂ ਨੂੰ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ। ਲੈ ਤੁਸੀਂ ਦਿਖਾਓ ਫਿਰ, ਦੱਸੋ ਇਹਨਾਂ ਬਾਰੇ,
ਤਾਂ ਹਾਂਜੀ, ਕਿਹਦੇ ਬਾਰੇ ਦੱਸਾਂ ਮੈਂ?
ਦੱਸੋ ਇਹਨਾਂ ਬਾਰੇ।
ਅੱਛਾ, ਸਮਾਨ ਬਾਰੇ ਜਿਹੜਾ ਅੱਜ ਆਇਆ, ਅੱਜ ਨਿਊ ਸਮਾਨ ਆਇਆ, ਦੇਖੋ ਮਿੱਤਰੋ।
ਆਹ ਟ੍ਰੈਂਡਿੰਗ ਆਈਟਮ ਆ, ਆਹ ਖੋਲ ਕੇ ਦਿਖਾਇਓ ਇੱਕ ਪੀਸ।
ਲੋ ਜੀ, ਇਹ ਆਪਾਂ ਜਿਹੜਾ ਪਤਾ ਹੀ ਹੈ ਤੁਹਾਨੂੰ YouTube ਤੇ ਕਿ ਇੰਸਟਾ ਤੇ ਕਿ Facebook ਤੇ ਕਿ ਹਰ ਇੱਕ ਚੀਜ਼ ਤੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਚੀਜ਼, ਲਾਬੂਬੂ ਵਾਲੇ ਕੀ ਰਿੰਗ, ਬਹੁਤ ਵਧੀਆ ਚੀਜ਼ ਹੈ ਇਹ।
ਲਓ ਜੀ ਦਿਖਾਓ ਫਿਰ।
ਪਹਿਲਾਂ ਆਪਾਂ ਨੇ ਇੱਕ ਡੱਬਾ ਮੰਗਵਾਇਆ ਸੀ, ਉਹ ਸਾਰੇ ਸੇਲ ਹੋ ਗਏ, ਹੁਣ ਦੋ ਹੋਰ ਮੰਗਾਏ। ਇੱਕ ਤਾਂ ਪਿਛਲੇ ਵਾਲਾ ਸੇਮ ਹੀ ਆ ਜਿਹੜਾ ਪਹਿਲਾਂ ਮੰਗਵਾਇਆ ਸੀ, ਉਹ ਪਿਆ ਉਹ ਵੀ ਉਧਰ, ਤੇ ਉਹ ਮੰਗਵਾਇਆ ਇੱਕ, ਇੱਕ ਆ ਮੰਗਾਇਆ।
ਪਹਿਲਾਂ ਉਹ ਟ੍ਰੈਂਡਿੰਗ ਦੇ ਵਿੱਚ ਚੱਲਦਾ ਸੀਗਾ, ਉਹ ਪੁਰਾਣਾ ਪੀਸ ਚੱਲ ਰਿਹਾ ਵੈਸੇ ਉਹ ਹੁਣ ਵੀ, ਤੇ ਹੁਣ ਆਪਾਂ ਆਹ ਨਵਾਂ ਮੰਗਵਾਇਆ।
ਚੱਲ ਰਿਹਾ, ਬਹੁਤ ਚੱਲਦਾ ਉਹ ਵੀ, ਉਹਦੇ ਵਿੱਚ ਕਲਰ ਬਹੁਤ ਆ, ਉਹ ਚ ਕਲਰ ਬਹੁਤ ਆ।
ਉਹ ਦਿਖਾਈ ਦਈਏ, ਪਹਿਲਾਂ ਦਿਸਿਆ ਨਹੀਂ ਹੈਗਾ ਸਮਾਰ ਕੇ। ਆਹ ਚੀਜ਼ ਇਹ ਬੱਚੇ ਕੁੜੀਆਂ ਦੇ ਬਹੁਤ ਪਸੰਦ ਆ ਆਈਟਮ ਇਹ। ਆਹ ਹੁਣ ਇਹ ਨਵਾਂ ਆ ਗਿਆ, ਇਹ ਟ੍ਰੈਂਡ ਹਜੇ 2-4 ਦਿਨ ਹੀ ਹੋਏ ਨੇ ਇਹਨੂੰ ਆਏ ਨੂੰ।
ਇਹਦੇ ਵਿੱਚ ਇੱਕ ਕਲਰ ਹੈ ਆਪਣੇ, ਦੇਖੋ
ਇਹਦੇ ਵਿੱਚ ਅਲੱਗ-ਅਲੱਗ ਆ, ਕੋਕਾ ਕੋਲਾ ਵਾਲਾ ਵੀ ਆ। ਆਹ ਦੇਖੋ, ਬਹੁਤ ਘੈਂਟ ਆਈਟਮ ਆ ਇਹ,
ਲਾਬੂਬੂ, ਇਹ ਇੰਨਾ ਜ਼ਿਆਦਾ ਪਸੰਦ ਹੈ ਬੱਚਿਆਂ ਨੂੰ ਜਿੰਨਾ ਕਹਿ ਦੋ।
ਬਹੁਤ ਘੈਂਟ ਆਈਟਮ ਆ ਇਹ।
ਇਹਦੀਆਂ ਇੰਨੀਆਂ ਜ਼ਿਆਦਾ ਵੀਡੀਓਜ਼ ਆਉਂਦੀਆਂ ਨੇ ਨਾ, ਵਾਇਰਲ ਆ। ਦੇਖੋ
ਬਹੁਤ ਘੈਂਟ ਆਈਟਮਾਂ ਨੇ। ਇਹਦੇ ਵਿੱਚ ਅਲੱਗ-ਅਲੱਗ ਆਉਂਦੇ ਆ ਆਹ ਸ਼ੀਸ਼ੀਆਂ ਜੀਆਂ ਕੋਕਾ ਕੋਲਾ ਵਾਲੀ।
ਇਹਦੀ ਫੋਟੋ।
ਕੋਈ ਕਿਸੇ ਜੇ ਆਪਣੇ ਕੋਲੋਂ ਕਿਸੇ ਨੇ ਵੀ ਮੰਗਵਾਉਣੀ ਹੈ ਆਈਟਮ ਕੋਈ ਵੀ।
ਬਹੁਤ ਸੋਹਣੀ ਚੀਜ਼ ਆ। ਦੇਖੋ, ਇਹ ਐਵੇਂ ਘੁੰਮਦਾ। ਇਹ ਬਸ ਸਿਰਫ ਇਸੇ ਚੀਜ਼ ਲਈ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕਿ ਇਹਦਾ ਗਲਾ ਗੁਲਾ ਐ ਸਾਰਾ ਘੁੰਮ ਜਾਂਦਾ ਬਸ।
ਹੂੰ
ਆ ਦੇਖੋ, ਬੈਕ ਸਾਈਡ ਤੇ ਐਵੇਂ ਘੁੰਮ ਜਾਂਦਾ ਤੇ ਇੱਕ ਇਹਦੇ ਆ ਪੈਰ ਘੁੰਮਦੇ ਨੇ, ਇੱਕ ਆ ਘੁੰਮਦੇ ਵੀ ਆ ਚੀਜ਼।
ਹੂੰ ਹੂੰ
ਬਹੁਤ ਸੋਹਣੀ ਚੀਜ਼ ਹੈ। ਇਹਨੂੰ ਆਪਾਂ ਕਿਤੇ ਵੀ ਰੱਖ ਸਕਦੇ ਆ, ਗੱਡੀ ਗੁੱਡੀ ਦੇ ਵਿੱਚ ਟੰਗ ਸਕਦੇ ਆ ਬੱਚਿਆਂ ਲਈ। ਬੱਚਿਆਂ ਦਾ ਤੁਹਾਨੂੰ ਪਤਾ ਨਹੀਂ, ਇੰਨੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਇਹ ਚੀਜ਼, ਹਨਾ।
ਹੂੰ ਹੂੰ। ਬਾਕੀ ਆਹ ਗੱਦਾ ਮਿੱਤਰੋ, ਇਹਦੀ ਵੀਡੀਓ ਵੀ ਪਾਈ ਸੀ ਆਪਾਂ, ਬਹੁਤ ਵਾਇਰਲ ਹੋਈ ਸੀ ਇਹ ਵੀਡੀਓ। ਆਹ ਦੇਖੋ ਗੱਦਾ, ਇਹ 15 ਇੰਚੀ ਬਣ ਜਾਂਦਾ ਮਿੱਤਰੋ, ਬਹੁਤ ਉੱਚਾ ਬਣ ਜਾਂਦਾ, ਬਹੁਤ ਘੈਂਟ ਆਈਟਮ ਹੈ ਇਹ।
ਬਹੁਤ ਘੈਂਟ ਆਈਟਮ ਹੈ ਇਹ, ਬਹੁਤ ਜ਼ਿਆਦਾ ਵਧੀਆ। ਇਹ ਤਾਂ ਸਾਡੇ ਡੈਡੀ ਵੀ ਕਹੀ ਜਾਂਦੇ ਨੇ, ਕਹਿੰਦੇ ਬਹੁਤ ਵਧੀਆ ਚੀਜ਼ ਹੈ, ਕਹਿੰਦੇ ਇਹਨੂੰ ਤਾਂ ਮੰਜੇ ਤੇ ਰੱਖ ਕੇ ਬਹਿ ਜਾਓ।
ਹੂੰ।
ਡੈਡੀ ਕਹਿੰਦੇ ਮੰਜੇ ਤੇ ਰੱਖ ਕੇ ਬਹਿ ਜਾ ਕਰਾਂਗੇ ਇਹਨੂੰ। ਆਹ ਸੀ ਆਪਣੇ ਕੋਲੇ ਸਟੱਡੀ ਲੈਂਪ।
ਆਹ ਦੇਖੋ
ਦੇਖੋ, ਇੱਕ ਸਟੱਡੀ ਲੈਂਪ ਆਹ ਵਾਲਾ ਆਇਆ, ਦੋ ਆਏ ਨੇ ਆਪਣੇ ਕੋਲੇ, ਦੋ ਡਿਜ਼ਾਈਨ ਅਵੇਲੇਬਲ ਨੇ, ਜਿਹੜੇ ਕਿ ਬੱਚਿਆਂ ਵਾਲੇ ਆਪਾਂ ਸਟੱਡੀ ਟੇਬਲ ਦੇ ਉੱਪਰ ਰੱਖ ਸਕਦੇ ਹਾਂ।
ਸਟੱਡੀ ਲੈਂਪ ਆਇਆ, ਟੱਚ ਹੈ ਇਹ। ਆਹ ਦੇਖੋ ਟੱਚ ਹੈ ਇਹ।
ਆਹ ਦੇਖੋ, ਇੱਕ ਆਹ ਚੀਜ਼ ਆਈ ਹੈ, ਦੇਖੋ ਜੀ।
ਇਹ ਅੱਜ ਆਈ ਹੈ ਨਵੀਂ ਆਈਟਮ ਹੈ ਇਹ।
ਇੱਕ ਚੀਜ਼ ਹੋਰ ਹੈ, ਸਾਨੂੰ ਨਾ ਪਤਾ ਕੀ ਚੀਜ਼ ਸੀਗਾ, ਜਦੋਂ ਅਸੀਂ ਇਹਨੂੰ ਹਾਂ ਦੇਖਿਆ ਨਾ, ਚੈੱਕ ਕਰਿਆ, ਐਵੇਂ ਲਾਈਟ ਔਨ ਕਰੀ, ਸਾਨੂੰ ਐ ਸੀ ਸਿਰਫ ਇਹੀ ਲਾਈਟ ਚੱਲਦੀ ਆ। ਤੇ ਰਵਨੀਤ ਨੇ ਫੜਿਆ ਸਾਡੇ ਤੋਂ ਨਾਲ ਦੀ ਨਾਲ, ਕਹਿੰਦੀ ਨਹੀਂ, ਇਹਦੇ ਨੀਚੇ ਵੀ ਲਾਈਟ ਚੱਲਦੀ ਆ। ਬੱਚਿਆਂ ਨੂੰ ਇੰਨਾ ਕੁ ਜ਼ਿਆਦਾ ਪਤਾ ਹੁੰਦਾ ਨਾ ਹਰ ਇੱਕ ਚੀਜ਼ ਦਾ, ਜਿੰਨਾ ਕਹਿ ਦੋ।
ਹੂੰ। ਕੀ ਮਿੱਤਰੋ ਆਹ ਦੇਖੋ ਬੱਲਮ ਬੁੱਲ, ਆਪਣੇ ਕੋਲੇ ਬਹੁਤ ਵਧੀਆ ਆਈਟਮਾਂ ਨੇ ਹੈਗੀਆਂ, ਟ੍ਰੈਂਡਿੰਗ ਆਈਟਮਾਂ ਨੇ।
ਕਲਰ ਟੇਚੀਆਂ ਦੁਬਾਰੇ ਆ ਗਈਆਂ। ਇਹ ਵੀ ਆਪਣੇ ਕੋਲੇ ਸ਼ਾਪ ਦੇ ਉੱਪਰ ਇਹ ਚੀਜ਼ ਤਾਂ ਆਪਣੇ ਉੱਤੇ ਖੜਦੀ ਹੋਈ ਨਹੀਂ ਹੈਗੀ, ਜਦੋਂ ਮੰਗਵਾਉਣੇ ਨਾਲ ਦੀ ਨਾਲ ਸੇਲ।
ਆਹ ਆਈਟਮ ਸਭ ਤੋਂ ਵੱਧ ਵਿਕਣ ਵਾਲੀ। ਆਹ ਦਿਖਾਇਓ ਗਰਲਜ ਵਾਲਾ ਆਹ ਦਿਖਾਇਓ ਟੇਚੀ। ਆਹ ਦੇਖੋ ਇਹ ਵੀ ਆਪਣੇ ਕੋਲੇ ਆ ਗਿਆ।
ਆ ਦੇਖ, ਇਹ ਪਿੰਕ ਕਲਰ ਦਾ ਹੈ, ਸਪੈਸ਼ਲ ਕੁੜੀਆਂ ਲਈ, ਜਿਹੜੇ ਕਿ ਸਪੈਸ਼ਲ ਕਹਿੰਦੇ ਨੇ ਸਾਨੂੰ ਦੀਦੀ ਜੀ ਸਾਨੂੰ ਪਿੰਕ ਕਲਰ ਦਾ ਭੇਜ ਦਿਓ।
ਇਹ ਕੁੜੀਆਂ
ਜਦੋਂ ਫੋਨ ਕਰਦੇ ਨਾ, ਛੋਟੇ ਛੋਟੇ ਬੱਚੇ ਫੋਨ ਕਰਦੇ, ਆਪਦੇ ਮੰਮਾ ਡੈਡੀ ਤੋਂ ਵੀ ਨਹੀਂ ਕਰਾਉਂਦੇ।
ਆਪ ਫੋਨ ਲਾਉਣਗੇ। ਹਾਂ, ਆਪ ਫੋਨ ਲਾਉਂਦੇ ਨੇ।
ਇੰਨਾ ਜ਼ਿਆਦਾ ਸਾਨੂੰ ਪਿਆਰ ਆਉਂਦਾ ਨਾ ਬੱਚਿਆਂ ਦੇ ਕਿ ਆਪਦੇ ਨਾ ਤਾਂ ਡੈਡੀ ਤੋਂ ਕਰਾਉਂਦੇ ਨਾ ਮੰਮਾ ਨਾਲ ਗੱਲ ਕਰਦੇ, ਕਹਿਣਗੇ ਫੋਨ ਸਾਨੂੰ ਫੜਾਓ, ਆਪ ਗੱਲ ਕਰਦੇ ਆ ਸਾਨੂੰ। ਜੇ ਤਾਂ ਮੁੰਡਾ ਹੁੰਦਾ ਕਹਿਣਗੇ ਸਾਨੂੰ ਸਪੇਨ ਵਾਲਾ ਚਾਹੀਦਾ, ਜੇ ਕੁੜੀ ਹੁੰਦੀ ਸਾਨੂੰ ਪਿੰਕ ਕਲਰ ਦਾ ਦੇ ਦਿਓ ਜੀ, ਯੂਨੀਕੌਰਨ ਵਾਲਾ ਭੇਜ ਦਿਓ ਜੀ।
ਹੂੰ।
ਬਹੁਤ ਵਧੀਆ।
ਬਾਕੀ ਨਾ ਕੱਲ੍ਹ ਨੂੰ, ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਸਮਾਨ ਦਿਖਾਵਾਂਗੇ।
ਇੱਕ ਆਹ ਚੀਜ਼ ਬਹੁਤ ਜ਼ਿਆਦਾ ਵਧੀਆ, ਇਹ ਰਿਮੋਟ ਨਾਲ ਚੱਲਦੀ ਹੈ ਲਾਈਟ।
ਬਹੁਤ ਘੈਂਟ ਘੈਂਟ ਆਈਟਮਾਂ ਆਈਆਂ ਨੇ ਆਪਣੇ ਕੋਲੇ। ਹੁਣ ਆਪਾਂ ਨਾ ਟਾਈਮ ਬਾਹਲਾ ਹੋ ਗਿਆ,
ਇਹਨੂੰ ਆਪਾਂ ਐਵੇਂ ਉੱਪਰ ਨਵੇਰੇ ਤੇ ਲਗਾ ਸਕਦੇ ਆ, ਕਿਤੇ ਰੂਮ 'ਚ ਲਗਾ ਸਕਦੇ ਆ, ਬੈੱਡ ਕੋਲੇ ਲਗਾ ਸਕਦੇ ਆ, ਕਿਚਨ 'ਚ ਲਗਾ ਸਕਦੇ ਆ।
ਕਿਤੇ ਵੀ ਲਾ ਸਕਦੇ ਹਾਂ। ਹਾਂ,
ਲਾਈਟ ਨਹੀਂ ਹੁੰਦੀ ਇੱਕ ਟਾਈਮ, ਜਾਂ ਆਪਾਂ ਰਾਤ ਨੂੰ ਉੱਠਦੇ ਇੱਕੋ ਦਮ ਲਾਈਟ ਨਹੀਂ ਚਲਾ ਸਕਦੇ ਹਨਾ, ਤੇ ਇਹ 'ਚ ਸੈੱਲ ਪੈਂਦੇ, ਆਪਾਂ ਇਹਨੂੰ ਰਿਮੋਟ ਨਾਲ ਵੀ ਔਨ ਕਰ ਸਕਦੇ, ਇੱਥੇ ਬਟਨ ਦਿੱਤਾ, ਇਹਨੂੰ ਪ੍ਰੈਸ ਕਰਕੇ ਇਹ ਨਾਲ ਵੀ ਔਨ ਕਰ ਸਕਦੇ ਆ।
ਸੈੱਲ ਪੈਂਦੇ ਆ ਇਹ 'ਚ।
ਤੇ ਚੀਜ਼ਾਂ ਬਹੁਤ ਸਾਰੀਆਂ ਨਵੀਆਂ ਆਈਆਂ ਨੇ।
ਹੂੰ।
ਆਪਾਂ ਮਤਲਬ ਆ ਸ਼ਾਇਦ ਸਾਡੇ ਕੋਲ ਇਹਦੀ ਖੁੱਲ੍ਹਾ ਇੱਕ ਪੀਸ,
ਖੋਲ ਲਓ ਇਹਦੇ ਨਾਲ। ਉਹ ਕਿੱਥੇ ਆ ਉਹ ਬਲੇਡ ਜਾਂ?
ਇੱਕ ਨਵੀਂ ਸਟਿੱਕ ਆਈ ਆ ਆਪਣੇ ਕੋਲ, ਜਿਹੜੀ ਕਿ ਪਹਿਲਾਂ ਟ੍ਰੈਂਡਿੰਗ ਦੇ ਵਿੱਚ ਚੱਲ ਹੀ ਰਹੀ ਆ ਸਟਿੱਕ, ਇੱਕ ਹੋਰ ਆਈ ਆ ਆਪਣੇ ਕੋਲੇ ਹੁਣ।
ਬਾਕੀ ਆਈਟਮਾਂ ਆਪਣੇ ਕੋਲੇ ਹੋਰ ਬਹੁਤ ਨੇ, ਹੁਣ ਹਨੇਰਾ ਬਹੁਤ ਹੋ ਗਿਆ
ਤੁਹਾਡੇ ਨਾਲ ਨਾਲ ਸਾਡੀ ਮੰਮੀ ਵੀ ਸਮਾਨ ਦੇਖ ਰਹੀ।
ਤੇ ਤੁਹਾਨੂੰ ਸਵੇਰੇ ਦਿਖਾਵਾਂਗੇ ਆਪਾਂ, ਸਪੈਸ਼ਲੀ ਬਲੌਗ ਬਣਾਵਾਂਗੇ ਆਹ ਆਈਟਮਾਂ ਦਾ ਸਾਰੀਆਂ ਦਾ।
ਮੰਮੀ ਸਾਡੀ ਲੁੱਕ ਕੇ ਖੜੀ ਹੈ।
ਗੁਰਬਾਣੀ ਵਾਲੇ ਸਪੀਕਰ ਆਪਣੇ ਕੋਲੇ ਬਹੁਤ ਆਈਟਮਾਂ।
ਆਹ ਦੇਖੋ ਕਿੰਨੀ ਸੋਹਣੀ ਆ।
ਆਹ ਦੇਖੋ, ਇਹਦਾ ਰੰਗ ਹੀ ਬਹੁਤ ਸੋਹਣਾ ਆਇਆ ਨਾ।
ਇਹਦੀ ਆਹ ਚੀਜ਼ ਵੀ ਬਹੁਤ ਵਧੀਆ ਹੈਗੀ। ਇਹ ਹੈਵੀ ਚ ਹੈ, ਉਹਦੇ ਨਾਲ ਇਹਦਾ weight ਥੋੜਾ ਜ਼ਿਆਦਾ ਆ ਦੂਜੀ ਨਾਲੋਂ।
ਇਹ ਹੈਵੀ ਆ। ਘੈਂਟ ਆ ਨਾ।
ਇੱਕ ਇਹਦੇ ਵਿੱਚ ਇਹ ਕਲਰਫੁੱਲ ਜਾਂ ਇੱਕ ਇਹਦੇ ਵਿੱਚ ਬਲੈਕ ਕਲਰ ਹੈ, ਇਹ ਬਿਲਕੁਲ ਬਲੈਕ ਹੈ ਹਨਾ।
ਅਲੱਗ-ਅਲੱਗ ਹੋਣਗੇ ਸਾਰੇ। ਪੁੱਠੇ ਪਾਸੇ ਨਾਲ, ਪੁੱਠੇ ਪਾਸੇ ਨਾਲ। ਚਲੋ ਹੁਣ ਆਪਾਂ ਦੁਕਾਨ ਵਧਾ ਦਈਏ, ਫਿਰ ਹੁਣ ਆਪਾਂ ਸਵੇਰ ਵਾਲੇ ਬਲੌਗ 'ਚ ਦਿਖਾਵਾਂਗੇ ਬਾਕੀ ਆਈਟਮਾਂ ਤਾਂ।
ਹੋਰ ਵੀ ਕਾਫੀ ਚੀਜ਼ਾਂ ਨੇ, ਇੰਨਾ ਦਿਖਾਉਣ ਨੂੰ ਵੀ ਉਹ।
ਆਈਟਮਾਂ ਤਾਂ ਬਹੁਤ ਪਈਆਂ ਦਿਖਾਉਣ ਵਾਲੀਆਂ ਆਪਣੇ ਕੋਲੇ। ਤੇ ਹੁਣ ਆਪਾਂ ਸਵੇਰੇ ਸਪੈਸ਼ਲੀ ਬਲੌਗ ਬਣਾਵਾਂਗੇ।
ਇੱਕ
ਹੁਣ ਆਪਾਂ ਦੁਕਾਨ ਵਧਾ ਦਈਏ ਤੇ ਸ਼ਾਰਟ ਵੀਡੀਓ ਬਣਾਉਣੀ ਆਪਾਂ। ਆਹ ਦੇਖੋ, ਪਰਫਿਊਮ ਵਾਲੀਆਂ ਆਈਟਮਾਂ ਬਹੁਤ ਘਰ ਵਾਸਤੇ ਬਹੁਤ ਘੈਂਟ ਘੈਂਟ ਆਈਟਮਾਂ ਪਈਆਂ ਨੇ। ਚਲੋ ਜੀ ਮਿੱਤਰੋ, ਅੰਦਰ ਜਾ ਕੇ ਮਿਲਦੇ ਆਪਾਂ, ਸੈਂਡਵਿਚ ਬਣਾਵਾਂਗੇ ਹੁਣ।
ਸੈਂਡਵਿਚ ਬਣਾਉਂਦੇ ਹੋਏ।
ਲਓ ਜੀ, ਦੁਕਾਨ ਆ ਵਧਾਤੀ ਆ ਆਪਾਂ ਤੇ ਹੁਣ ਆਪਾਂ ਅੰਦਰ ਚੱਲਦੇ ਆਂ, ਅੰਦਰ ਬਣਾਉਣੇ ਆ ਸੈਂਡਵਿਚ। ਖਾਣਾ ਮੰਮੀ ਖਾਏਂਗੀ? ਹੈਂ?
ਓਕੇ, ਮੰਮੀ ਕਹਿੰਦੀ ਓਕੇ।
ਪੰਜਾਬੀ ਬੋਲ ਪਾ, ਇਹਦੇ ਵਿੱਚ ਕੀ ਜ਼ਰੂਰੀ ਆ ਆਪਾਂ ਨੂੰ। ਮੰਮੀ ਕਹਿੰਦੀ ਓਕੇ ਲੈ। ਚਲੋ ਜੀ ਅੰਦਰ ਚੱਲਦੇ ਆ। ਆਹ ਲਾਈਟ ਲਾਏ ਇਧਰੋਂ। ਲਓ ਜੀ ਬਾਬਾ ਜੀ ਦਿਓ ਇਜਾਜ਼ਤ, ਚੱਲਦੇ ਆ ਅੰਦਰ ਹੁਣ।
ਵਾਹਿਗੁਰੂ।
ਲਓ ਜੀ, ਲਾਈਟਾਂ ਕਰਤੀਆਂ ਬੰਦ। ਸਮਾਨ ਤਾਂ ਨਹੀਂ ਹੈਗਾ ਕੁਛ ਲਿਜਾਣ ਵਾਲਾ ਅੰਦਰ ਹੋਰ?
ਆ ਮੈਂ ਲੈ ਗਈ।
ਹੈਂ, ਕੁਛ ਹੋਰ ਪੈਕਿੰਗ ਵਾਲਾ?
ਗੱਦਾ ਅੰਦਰ ਪਿਆ ਤੇ ਸਪੀਕਰ ਸਵੇਰੇ ਚੱਕਾਂਗੇ, ਸਪੀਕਰ ਵੀ ਹੈਗੇ ਨੇ, ਉਹ ਸਵੇਰੇ ਲੈ ਜਾਂਗੇ।
ਲਓ ਜੀ ਮਿੱਤਰੋ, ਪੈਕਿੰਗ ਕਰਨਾ ਸੀ ਜਿਹੜਾ ਸਮਾਨ ਆਪਾਂ ਸਵੇਰੇ। ਚਲੋ
ਰੇਡੂ ਵਾਲੇ ਸੱਚ ਆ ਵੀ ਲੈ ਕੇ ਜਾਣੇ ਆ ਆਪਾਂ ਜਿਹੜੇ ਵਾਪਸ ਕਰਨੇ ਆ ਇੱਕ ਦੋ ਪੀਸ।
ਹਾਂ ਕਰੋ।
ਚਲੋ ਫਿਰ ਕਰੋ ਬਲੌਗ ਇੱਕ ਵਾਰੀ ਬੰਦ।
ਲਓ ਜੀ ਅੰਦਰ ਜਾ ਕੇ ਮਿਲਦੇ ਹਾਂ ਹੁਣ ਆਪਾਂ। ਲਓ ਜੀ ਆਪਾਂ ਅੰਦਰ ਆ ਗਏ ਸੀ। ਹੁਣ ਆਪਾਂ ਆਹ ਬਣਾਉਣੇ ਆ ਸੈਂਡਵਿਚ ਤੇ ਦੇਖਦੇ ਹਾਂ ਟਰਾਈ ਕਰਕੇ ਕਿੱਦਾਂ ਬਣਦੇ ਆ ਇਹਦੇ ਨਾਲ। ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ। ਆਹ ਮੈਕ ਫੜਾਈ ਵੀ ਤੂੰ, ਇਹ ਹੱਥ 'ਚ ਫੜਾਓ। ਤੇ ਦੇਖਦੇ ਹਾਂ ਟਰਾਈ ਕਰਕੇ। ਰੋਟੀ ਆਪਾਂ ਬਣਾ ਰੱਖੀ ਸੀਗੀ, ਰੋਟੀ ਆਪਾਂ ਦੇਖਦੇ ਹਾਂ ਜੇ ਆਹ ਸਵਾਦ ਬਣਿਆ ਖਾ ਕੇ ਦੇਖਾਂਗੇ। ਵੈਸੇ ਮੈਂ ਖਾਧਾ ਨਹੀਂ ਕਦੇ ਇਹ ਅੱਗ ਸਵਾਹ ਜਾਂ ਕਦੇ ਵੀ ਮੈਂ ਬਾਜ਼ਾਰ ਦੇ ਵਿੱਚੋਂ ਆਈਟਮਾਂ ਨਹੀਂ ਖਾਧੀਆਂ। ਇਹਨਾਂ ਨੂੰ ਮੰਗਵਾ ਦਿੰਦਾ ਹੁੰਦਾ ਅਤੇ ਮੈਂ ਕਦੇ ਵੀ ਨਹੀਂ ਆਈਟਮਾਂ ਇਹ ਜਿਹੇ ਇੱਦਾਂ ਦੀਆਂ ਖਾਧੀਆਂ ਕਦੇ ਵੀ। ਹੁਣ ਵੀ ਰੋਟੀ ਖਾਏ ਬਿਨਾਂ ਤਾਂ ਮੈਨੂੰ ਸਰਦਾ ਨਹੀਂ। ਵੈਸੇ ਵੀ ਚੱਲ ਗੁੜੀਆ ਵਾਸਤੇ ਲੈ ਕੇ ਆਏ ਆਪਾਂ। ਆਹ ਦੇਖੋ ਨਵੀਂ ਆਈਟਮ ਆ, ਨਵੀਂ ਲੈ ਕੇ ਆਇਆ ਜਮਾਂ। ਇੱਕ ਰੋਟੀ ਘੱਟ ਖਾਂਦੀ ਆ ਇਹ ਗੁੜੀਆ, ਉਹਦੇ ਕਰਕੇ ਪੈਸੇ ਲਾਏ ਆ ਵੀ ਚਲੋ ਸਵੇਰੇ ਸਵੇਰੇ ਖਾ ਲਿਆ ਕਰੂਗੀ ਸਕੂਲ ਜਾਂਦੀ। ਹੁਣ ਇਹ ਚੀਜ਼ਾਂ ਨਾਲ ਸਰਦਾ ਤਾਂ ਕਿੱਥੇ ਆ, ਪਰ ਹੁਣ ਬੱਚੇ ਭਾਈ ਖਾਂਦੇ ਹੀ ਅੱਗ ਸਵਾਹ ਇਹ ਅੱਜ ਕੱਲ੍ਹ ਕਰ।
ਹਾਂਜੀ, ਲਓ ਜੀ, ਚਲਾ ਲਿਆ ਪਿੱਡ। ਕਿਆ ਗੱਲਬਾਤ ਬਣਦੀ ਆ, ਦੇਖਦੇ ਆ ਕੀ ਬਣਦਾ, ਸਵਾਦ ਬਣਦਾ ਕਿ ਨਹੀਂ।
ਹੂੰ
ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਬਣਾ ਤਾਂ ਰਹੇ ਆ ਪਰ ਆਪਾਂ ਨੂੰ ਪਤਾ ਨਹੀਂ ਇਹ ਵੀਡੀਓ ਦੇਖ ਰਹੇ ਨੇ ਇੱਧਰੋਂ ਦੇਖੋ, ਤੇ ਆਪਾਂ ਇਦਾਂ ਦੀਆਂ ਆਈਟਮਾਂ ਕਦੇ ਖਾਧੀਆਂ ਨਹੀਂ ਹੈਗੀਆਂ ਘਰੇ ਬਣਾ ਕੇ।
ਹੂੰ ਇਹ ਸੌਸ ਇਹਦੇ ਵਿੱਚ ਸਾਥ ਇੰਨੀ ਮਿਕਸ ਕਰਨੀਆਂ ਨੇ ਜਾਂ ਉਹਦੇ ਬ੍ਰੈਡ ਦੇ ਉੱਤੇ ਵੀ ਲੱਗੂਗੀ ਕੋਈ?
ਮਿੱਤਰੋ, ਇੱਕ ਵਾਰੀ ਤਾਂ ਆਪਾਂ ਬਣਾਉਣੇ ਆ, ਕਿੱਦਾਂ ਦਾ ਬਣਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਬਣਦਾ ਹਨਾ ਇਹ, ਵੀ ਨੂਣ ਮਿਰਚ ਇਹਦੇ ਵਿੱਚ ਪੈਂਦਾ ਹੈ ਜਾਂ ਕੱਲੀ ਸੌਸ ਹੀ ਪੈਂਦੀ ਹੈ ਹਨਾ।
ਸਾਰੇ ਸਬਸਕ੍ਰਾਈਬਰ ਜਿਹੜੇ ਦੇਖਣਗੇ, ਪਲੀਜ਼ ਕਮੈਂਟ ਕਰਕੇ ਦੱਸ ਦਿਓ।
ਜਿਹੜਾ ਜਿਹੜਾ ਵੀ ਘਰੇ ਬਣਾਉਂਦਾ ਜਾਂ ਜਿਹਨੂੰ ਨੌਲੇਜ ਹੈ ਇਹਦੇ ਬਾਰੇ ਦੱਸਿਓ ਜ਼ਰੂਰ ਵੀ ਨੂਣ ਮਿਰਚ ਇਹਦੇ ਵਿੱਚ ਪੈਂਦਾ।
ਵੈਸੇ ਸਾਰਿਆਂ ਦਾ ਗੁਰੂ ਹੈ YouTube।
ਹਾਂ, ਕਿਉਂ ਟਾਈਮ ਹੈ ਨਹੀਂ ਸਾਡੇ ਕੋਲੇ, ਨਹੀਂ ਅਸੀਂ ਵੀਡੀਓ ਵਗੈਰਾ ਦੇਖ ਲਾਂਦੇ। ਬਾਕੀ ਬਾਹਲੇ ਤਾਂ ਅੱਗ ਸਵਾਹ ਜਾਂ ਬਾਹਲਾ ਪਾਉਂਦੇ ਨੇ ਵਿੱਚ, ਆਪਾਂ ਸਿੰਪਲ ਜੀ ਨਾ ਸੈਲਡ ਬਸ ਇਕੱਲਾ ਖੀਰਾ ਤੇ ਉਹ ਪਾਇਆ ਸਿੰਪਲ ਜਿਹਾ, ਬਾਹਲਾ ਕੁਛ ਨਹੀਂ ਪਾਉਂਦੇ।
ਪਿੱਤੂ ਮਾੜਾ ਜਿਹਾ ਸਾਈਡ ਤੇ ਪੁੱਤ। ਖੀਰਾ ਪਾਇਆ, ਟਮਾਟਰ ਪਾਇਆ ਤੇ ਗੰਡਾ ਪਾਇਆ।
ਤੇ ਦੇਖੋ ਜੀ, ਸੌਸ ਆਪਾਂ ਲੈ ਕੇ ਆਏ ਹਾਂ ਤਿੰਨ ਭਾਂਤੀ ਆ। ਆਹ ਤੰਦੂਰੀ ਹੈਗੀ, ਇਹ ਇਹਦੇ ਵਾਲੀ ਸਪੈਸ਼ਲ ਹੁੰਦੀ ਹੈਗੀ ਸੈਂਡਵਿਚ ਵਾਲੀ। ਆਹ ਆ ਗਈ ਉਹ ਕਰੀਮ ਜੀ ਆ ਗਈ। ਇੰਨੇ ਬ੍ਰੈਡ ਨਾ ਪਾਓ,
ਹੂੰ
ਇੰਨੇ ਨਾ ਪਾਓ ਬ੍ਰੈਡ ਹੈ ਮੋਟੇ, ਇੰਨੇ ਬ੍ਰੈਡ ਨਾ ਪਾਓ, ਇੱਕ ਅੱਧਾ ਬਣਾ ਲਓ।
ਹੂੰ ਕੋਈ ਨਾ, ਦੇਖਦੇ ਆ। ਮੈਂ ਸਟਫਿੰਗ ਦਾ ਹਿਸਾਬ ਜਦ ਲਾਉਂਦੀ।
ਨਾਲੇ ਪਹਿਲਾਂ ਘੱਟ ਹੀ ਰੱਖਿਓ ਇੱਕ 'ਚ, ਪਹਿਲਾਂ ਇੱਕ ਬਣਾ ਕੇ ਦੇਖ ਲਓ, ਪਤਾ ਲੱਗ ਜੂਗਾ।
ਹਾਂ, ਮੈਂ ਵੀ ਇਹੀ ਸੋਚ ਰਹੀ ਸੀ।
ਇੱਕ ਬਣਾ ਲਓ ਪਹਿਲਾਂ। ਤੇ ਲਓ ਜੀ, ਮਿਕਸ ਹੋ ਰਿਹਾ ਮਿਕਸ। ਪਹਿਲਾਂ ਤੁਸੀਂ ਬਣਾਏ ਨਹੀਂ ਕਦੇ?
ਉਹ ਤਾਂ ਮੈਨੂੰ ਸਮਝ ਹੀ ਨਹੀਂ ਆ ਰਹੀ ਕੀ ਕਹਿ ਹੈ।
ਹੈਂ, ਬਣਾਏ ਨਹੀਂ ਕਦੇ?
ਪਹਿਲਾਂ ਇਹਨੂੰ ਗਰਮ ਵੀ ਕਰਨਾ ਹੈ। ਇਹਦਾ ਆਹ ਖੋਲਿਓ, ਕਹਿੰਦੇ ਥੋੜਾ ਜਿਹਾ ਐਵੇਂ ਦੇਖਣਾ, ਉਹ ਦੇਖੋ ਉਹਨਾਂ ਨੇ ਦੇਖਿਆ।
ਨਹੀਂ, ਗਰਮ ਹੁੰਦਾ ਇਹ?
ਥੋੜਾ ਜਿਹਾ ਸੇਕ ਜਾਉਣ ਲੱਗ ਗਏ, ਕਹਿੰਦੇ ਉਦੋਂ ਧਰ ਦਿਓ।
ਅੱਛਾ, ਆ ਤਾਰ ਖੋਲਣ ਵਾਲੀ ਆ ਮਿੱਤਰੋ, ਨਵਾਂ ਹੀ ਲਿਆਂਦਾ ਤਾਂ ਤਾਰ ਵੀ ਨਹੀਂ ਖੋਲੀ ਹਜੇ ਤੱਕ ਤਾਂ।
ਇਹ ਖੋਲ ਦੋ ਪਹਿਲਾਂ।
ਆਹ ਦੇਖੋ, ਚੈੱਕ ਕਰੋ। ਲਓ ਜੀ, ਬਣ ਕੇ ਰੈਡੀ ਹੋ ਗਿਆ ਸੈਂਡਵਿਚ।
ਲਓ ਜੀ ਮਿੱਤਰੋ, ਖਾਓ ਜੀ ਸੈਂਡਵਿਚ। ਪੁੱਠੀ ਸਾਈਡ ਵੀ ਦੇਖ ਲਈ, ਸੇਮ ਹੀ ਰੜਦੇ ਆ ਨਾ, ਜਿਵੇਂ ਸਿੱਧੇ ਉੱਤੇ ਉਦਾਂ ਹੀ।
ਘੈਂਟ ਬਣ ਗਿਆ ਨਾ।
ਹਾਂ, ਹੁਣ ਪਹਿਲਾਂ ਇਹਨੂੰ ਟੇਸਟ ਕਰ ਲਈਏ ਵੀ ਕੋਈ ਕਮੀ ਹੈਗੀ ਆ ਆਪਣੇ ਸਟਫਿੰਗ ਦੇ ਵਿੱਚ, ਤਾਂ ਆਪਾਂ ਉਹਨੂੰ ਫਿਲ ਕਰ ਲਾਵਾਂਗੇ ਫਿਰ ਆਪਾਂ ਉਸ ਚੀਜ਼ ਨੂੰ।
ਉਹ ਜੀ ਕਟਿੰਗ ਹੋਣ ਲੱਗ ਰਹੀ ਆ ਹੁਣ ਇਹਦੀ, ਕਟਿੰਗ।
ਜੇ ਤਾਂ ਚੀਜ਼ ਪਾਸ ਹੋ ਗਈ ਨਾ ਤਾਂ ਤਾਂ ਨਜ਼ਾਰਾ ਆ ਜਾਊਗਾ।
ਮੈਨੂੰ ਲੱਗਦਾ ਮਿਰਚ ਵੱਧ ਹੀ ਪਾਤੀ ਤਾਂ, ਹੋਰ ਤਾਂ ਕੋਈ ਚੱਕਰ ਘਾਟ ਰਹੀ ਨਹੀਂ।
ਮਿਰਚ ਯਾਰ ਆਪਾਂ ਕਿਹੜਾ ਅਲੱਗ ਪਾਈ ਆ, ਆਪਾਂ ਕਿਹੜਾ ਅਲੱਗ ਪਾਈ ਆ ਸੌਸ ਦੇ ਵਿੱਚ।
ਦੇਖੋ ਮਿੱਤਰੋ, ਘੈਂਟ ਬਣ ਗਿਆ ਉਹਦਾ ਕੱਲ।
ਜੇ ਤਾਂ ਰਵਨੀਤ ਨੇ ਖਾ ਲਿਆ ਤਾਂ ਸਮਝ ਲਓ ਚੀਜ਼ ਸਾਡੇ ਲੱਗੇ ਪੈਸੇ ਰਾਸ ਆ।
ਫਿਰ ਪੈਸੇ ਰਾਸ ਆ ਗਏ, ਸਹੀ ਗੱਲ ਹੈ। 2000 2500 ਜਿਹੜਾ ਲੱਗ ਗਿਆ, ਫਿਰ ਕੋਈ ਦੁੱਖ ਨਹੀਂ।
ਹਾਂ, ਫਿਰ ਕੋਈ ਦੁੱਖ ਨਹੀਂ ਹੈਗਾ। ਜੇ ਰਵਨੀਤ ਨੇ ਨਾ ਖਾਧਾ ਤਾਂ ਫਿਰ ਦੁੱਖ ਆ।
ਕੱਚਾ ਤਾਂ ਨਹੀਂ ਰਹਿ ਗਿਆ? ਸੌਸ ਦਿਓ, ਸੌਸ ਬਿਨਾਂ ਨਹੀਂ ਖਾਣਾ ਉਹਨੇ।
ਪਹਿਲਾਂ ਉਸੇ ਨੂੰ ਦਿਓ, ਫਿਰ ਪਤਾ ਲੱਗੂਗਾ।
ਗਰਮ ਬਹੁਤ ਆ, ਗਰਮ ਬਹੁਤ ਆ।
ਇਹਦਾ ਵਾਪਸ ਵੀ ਨਹੀਂ ਹੋਣਾ ਸਮਾਨ।
ਵਾਪਸ ਤਾਂ ਕਿਉਂ ਕਰਨਾ? ਚਲੋ ਰਵਨੀਤ ਨੂੰ ਸਰਪ੍ਰਾਈਜ਼ ਦੇਈਏ।
ਵੀ ਹੈਗੀ ਆ ਮੈਂ, ਵੀ ਮੈਂ ਹੈਗੀ ਆ। ਹੈ
यस, हम हैं खाने के लिए। रवनीत सरप्राइज। <laughs>
ਆ ਰਮਣੀ, ਤੇਰੀ ਚੀਜੀ ਆ ਗਈ।
बाजार वाला सैंडविच चाहिए।
ਸਾਰਾ ਵਾਲਾ ਨਹੀਂ, ਘਰ ਵਾਲਾ।
ਬਾਜ ਬੰਦ ਕਰੋ ਇਹਦੀ, ਬੰਦ ਕਰ ਦੋ ਬਿਲਕੁਲ ਹੀ,
ਦੇਖੋ ਪੀਤੂ, ਖਾ ਕੇ,
ਜਮਾ ਬੰਦ ਕਰ ਦੋ ਪੁੱਤ, ਫਿਰ ਬਲੌਕ ਦੇ ਵਿੱਚ ਆਵਾਜ਼ ਨਹੀਂ ਆਉਂਦੀ ਫਿਰ।
ਖਾ ਕੇ ਦੇਖੋ ਪੀਤੂ।
ਆਈ ਨਾਲ ਕਰ ਦੋ।
ਚਲੋ ਦੇਖਿਓ, ਠੰਡਾ
ਲਓ ਬੁਰਕੀ।
ਬਨਾਨਾ।
ਮੈਂ ਆ ਫੜ ਕੇ ਗਰਮ ਹੈ।
ਲਓ ਜੀ, ਪੀਤੂ ਨੇ ਤੋੜ ਲਈ ਆ ਬੁਰਕੀ।
ਐ ਰੱਖ, ਐ ਲੈ।
ਮੜਾ ਦੇਖ ਲਓ ਪਹਿਲਾਂ, ਗਰਮ ਨਾ ਹੋਵੇ। ਤੁਸੀਂ ਖਾ ਕੇ ਦੇਖ ਲਓ।
ਨਹੀਂ ਠੀਕ, ਠੰਡਾ ਹੋ ਗਿਆ, ਠੰਡਾ ਹੋ ਗਿਆ।
ਕੀ ਹੋ ਗਿਆ? ਗਰਮ ਹੈ?
ਗਰਮ।
ਪਹਿਲੀ ਲੱਗ ਗਈ, ਅੰਗਰੇਜ਼ਾਂ ਵਾਂਗੂ ਕਰਨਾ ਏ।
ਹਾਂ, ਉਹ ਸਹੀ ਗੱਲ ਹੈ, ਉਹ ਜਿਵੇਂ ਉਹ ਨਹੀਂ ਹੁੰਦਾ ਅੰਗਰੇਜ਼, ਸਹੀ ਗੱਲ ਹੈ, ਜਦੋਂ ਕੁਝ ਖਾਂਦੇ ਆ ਬੋਲਦੇ ਬਾਅਦ ਚ, ਉਹ ਸਹੀ ਹੈ ਇਹ, ਹਨਾ?
ਪਹਿਲਾਂ ਹੀ ਲੱਗ ਜਾਂਦਾ।
ਹਾਂ, ਉਹ ਮੂੰਹ 'ਚ ਜਾਂਦਾ ਨਹੀਂ ਉਹਨਾਂ ਦੇ।
ਆਏ।
ਸਵਾਦ ਆ ਪੀਤੂ? ਲਓ ਵੀ, ਆਪਾਂ ਵੀ ਖਾ ਕੇ ਦੇਖੀਏ ਫਿਰ ਕਿਆ ਬਣਦਾ
ਕਿਆ ਉਹ ਬੰਦਾ।
ਔਰ ਐਸੇ।
ਹੈ।
ਲੋ।
ਲਓ ਜੀ, ਆਪਾਂ ਵੀ ਖਾ ਕੇ ਦੇਖਦੇ ਹਾਂ।
ਪਹਿਲੀ ਕਹਿ ਦੋ ਆ। ਬਣਦੀ ਆ ਨਾ ਗੱਲ।
ਹੂੰ ਲਓ ਮਿੱਤਰੋ, ਬਹੁਤ ਟੇਸਟੀ ਬਣਿਆ, ਖਾਓ।
ਬਹੁਤ ਵਧੀਆ ਬਣਿਆ, ਬਹੁਤ ਵਧੀਆ ਬਣਿਆ, ਬਿਲਕੁਲ ਬੰਟੀ ਵਾਲਾ ਬਣਿਆ, ਜਿਹੜਾ ਬੰਟੀ ਤੋਂ ਲੈ ਕੇ ਆਉਣੇ ਨਾ, ਬਿਲਕੁਲ ਸੇਮ ਟੇਸਟ ਬਣਿਆ। ਅਸੀਂ ਬੰਟੀ ਤੋਂ ਖਾਂਦੇ ਹੁੰਦੇ ਆ, ਉਹ ਬਹੁਤ ਸਵਾਦ ਬਣਾਉਂਦਾ।
ਵੈਸੇ ਘਰੇ ਸਹੀ ਰਹਿੰਦਾ ਕਿ ਨਹੀਂ? ਤੇ ਲਓ ਜੀ, ਤੇ ਹੁਣ ਆਪਾਂ ਦੇਖਦੇ ਹਾਂ, ਡਿਸਾਈਡ ਕਰਦੇ ਹਾਂ,
ਦੇਖਦੇ ਆ ਵੀ ਸ਼ਾਇਦ ਰੋਟੀ ਨਾ ਹੀ ਖਾਈਏ।
ਹਾਂ ਵੀ ਰੋਟੀ ਖਾਈਏ ਜੇ ਨਾ ਖਾਈਏ।
ਮੈਂ ਤਾਂ ਅੱਧੀ ਖਾਊਂਗਾ ਥੋੜੀ, ਇਹਨਾਂ ਦੀ ਭੁੱਖ ਕਰ ਲੂੰ।
ਪਰ ਮੇਰਾ ਰੋਟੀ ਖਾਂਦੇ ਨਹੀਂ, ਕਹਿੰਦੀ ਮੈਂ ਤਾਂ ਇਹਨਾਂ ਨਾਲ ਹੀ ਰੱਜ ਜੂੰਗੀ।
ਸਵੇਰੇ ਖਾਇਆ ਕਰ ਚੰਗਾ,
ਸਵੇਰੇ ਸਕੂਲ 'ਚ ਲੈ ਕੇ ਜਾਣਾ ਉੱਥੇ, ਜਾਣ ਤੋਂ ਪਹਿਲਾਂ ਖਾ ਲਿਓ, ਚਾਹੇ ਪਹਿਲਾਂ ਖਾ
ਸਵੇਰੇ ਕੁੱਟ ਕੇ ਖਵਾਉਣਾ ਤੈਨੂੰ, ਤੇਰੇ ਵਾਸਤੇ ਪੈਸੇ ਲਾਏ ਆ।
ਜਾਣ ਤੋਂ
ਲਓ।
ਇੱਕ ਆ ਕੇ
ਪਹਿਲਾਂ ਖਾਇਆ ਕਰੋ।
ਹਾਂ,
ਆ ਕੇ ਨਹੀਂ ਹੁੰਦਾ, ਜਾਣ ਆ ਕੇ ਵੀ ਖਾਉਂ, ਜਾਣ ਤੋਂ ਪਹਿਲਾਂ ਵੀ ਖਾਉਂ, ਸਕੂਲ ਚ ਨਹੀਂ ਜਾਣਾ।
ਆ ਕੇ ਵੀ ਭੁੱਖ ਲੱਗਦੀ ਆ ਪੁੱਤ।
ਆ ਕੇ ਤਾਂ ਖਾਈ ਨਹੀਂ, ਭੁੱਖ ਲੱਗਦੀ ਦੁਪਹਿਰੇ।
ਹਾਂਜੀ, ਆਉਂਗਾ
ਗੱਲ ਤਾਂ ਸਵੇਰ ਦੀ ਹੈ,
ਆਉਂਗਾ।
ਘਰੇ ਤਾਂ ਬਹੁਤ ਕੁਝ ਖਾ ਲੈਣਾ ਪੁੱਤ ਤੂੰ।
ਲਓ ਜੀ ਮਿੱਤਰੋ, ਹੁਣ ਆਪਾਂ ਕਰਦੇ ਆਂ ਬਲੌਗ ਬੰਦ, ਐਂਡ ਕਰਦੇ ਆਂ ਬਲੌਗ ਦਾ।
ਓਕੇ।
ਐਂਡ ਸਵੇਰੇ ਦਿਖਾਉਣਾ ਰਿਜ਼ਲਟ ਇਹਦਾ।
ਐਂਡ ਨਾ ਕਰਿਆ ਕਰੋ, ਕੰਟੀਨਿਊ।
ਤੇ ਬਾਕੀ ਮਿੱਤਰੋ, ਸਵੇਰ ਵਾਲੇ ਬਲੌਗ ਦੇ ਵਿੱਚ ਆਪਾਂ ਕੀ ਕਰਨਾ ਦੱਸੋ ਤੁਹਾਨੂੰ? ਦੁਕਾਨ
ਸਮਾਨ ਦਿਖਾਉਣਾ।
ਦਾ ਨਾ ਸਮਾਨ ਦਿਖਾਵਾਂਗੇ, ਜਿਹੜੀਆਂ ਨਵੀਆਂ ਨਵੀਆਂ ਆਈਟਮਾਂ ਆਈਆਂ ਨੇ ਆਪਣੇ ਕੋਲੇ।
ਆਹ ਬਲੌਗ ਦੇ ਨੀਚੇ ਕਮੈਂਟ ਕਰ ਦਿਓ ਵੀ ਤੁਸੀਂ ਸਾਡੀ ਦੁਕਾਨ ਦਾ ਸਮਾਨ ਦੇਖਣਾ ਚਾਹੁੰਦੇ ਹੋ।
ਹਾਂਜੀ, ਤੇ ਤੁਸੀਂ ਸਾਡੇ ਨਾਲ ਪੁਰਾਣੇ ਜੁੜੇ ਹੋਏ ਹੋ YouTube ਤੇ ਸਾਰੇ, ਬਹੁਤ ਬਹੁਤ ਧੰਨਵਾਦ।
ਇੱਕ ਪਲੀਜ਼ ਸ਼ੇਅਰ ਕਰ ਦਿਆ ਕਰੋ।
ਅਸੀਂ ਬਹੁਤ ਟਾਈਮ ਹੋ ਗਿਆ ਅਸੀਂ ਪਾਸ ਨਹੀਂ ਹੋਏ, ਪਰ ਤੁਸੀਂ ਸਾਡਾ ਸਾਥ ਨਹੀਂ ਛੱਡਿਆ, ਤੁਸੀਂ ਆਪਣੇ ਨਾਲ ਹੀ ਹੋ। ਜਿੰਨੇ ਵੀ ਆਪਣੇ ਫੋਲੋਵਰ ਨੇ ਰੀਅਲ ਜੁੜੇ ਹੋਏ ਨੇ, ਹਨਾ, ਦਿਲੋਂ ਜੁੜੇ ਹੋਏ ਆ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਵਾਸਤੇ ਬਹੁਤ ਬਹੁਤ ਘੈਂਟ ਘੈਂਟ ਆਈਟਮਾਂ ਲੈ ਕੇ ਆਏ ਆ ਆਪਾਂ। ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਤਾਂ ਆਪਾਂ ਨੂੰ WhatsApp ਤੇ ਕਮੈਂਟ ਕਰ ਲਿਓ। ਆਪਾਂ ਸਵੇਰੇ ਸਪੈਸ਼ਲੀ ਸਾਰੇ ਸਮਾਨ ਦੀ ਵੀਡੀਓ ਪਾਵਾਂਗੇ, ਤੁਹਾਡੇ ਨਾਲ ਇੰਨਾ ਵਾਅਦਾ ਰਿਹਾ।
ਬਹੁਤ ਸੌਸ ਹੈ।
ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ।
ਓਕੇ ਜੀ।